ਬੋਲੇ ਸੋ ਨਿਹਾਲ।
ਜੈਕਾਰਾ ਵੀਰ ਬਜਰੰਗੀ। ਹਰ ਹਰ ਮਹਾਦੇਵ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਇੱਥੇ ਰਾਣਾ ਜੀ ਇੱਥੇ ਆਏ ਆ, ਇਹਦੇ welcome ਵਾਸਤੇ ਤੁਸੀਂ ਕੀ ਕਹਿਣਾ ਚਾਹ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਰਾਜਪੁਰਾ ਪੁੱਜਣ ਤੇ ਮੈਂ ਰਾਜਪੁਰਾ ਨਿਵਾਸੀਆਂ ਵੱਲੋਂ ਤੇ ਗਊ ਰਕਸ਼ਾ ਦਲ ਵੱਲੋਂ ਇਹਨਾਂ ਦਾ ਸਵਾਗਤ ਕਰਦਾ। ਰਾਣਾ ਜੀ ਨੇ ਜੋ ਉਪਰਾਲਾ ਪੰਜਾਬ ਵਾਸਤੇ, ਪਹਿਲਾਂ ਵੀ ਤੁਸੀਂ ਦੇਖਿਆ ਕਿਸਾਨ ਅੰਦੋਲਨ 'ਚ ਲੱਖਾਂ ਹੀ ਕਿਸਾਨਾਂ ਵਾਸਤੇ ਲੰਗਰ ਦੇ ਜਿਹੜੇ ਭੰਡਾਰਾ ਖੋਲ੍ਹ ਦਿੱਤੇ ਸੀ। ਉਸ ਤੋਂ ਬਾਅਦ 1100 ਟਰੈਕਟਰ ਦਾ ਇਹਨਾਂ ਨੇ ਜੋ ਅਨਾਉਂਸਮੈਂਟ ਕਰੀ ਹੈ ਪੰਜਾਬ ਦੇ ਹੜ੍ਹ ਪੀੜਤ ਕਿਸਾਨਾਂ ਦੇ ਲਈ, ਉਹ ਇੱਕ ਸਰਕਾਰ ਨੂੰ ਵੀ ਚੈਲੰਜ ਹੈ ਇਸ ਗੱਲ ਦਾ। ਸਰਕਾਰ ਦਾ ਕੰਮ ਰਾਣਾ ਜੀ ਨੇ ਆਪਣੇ ਹੱਥ 'ਚ ਲਿਆ। ਇਹ ਕੰਮ ਸਰਕਾਰਾਂ ਦੇ ਹੈ, ਸਰਕਾਰਾਂ ਨੂੰ ਕਰਨੇ ਚਾਹੀਦੇ ਹੈ। ਹਜ਼ਾਰਾਂ ਹੀ ਕਰੋੜ ਰੁਪਈਆ ਬਾਹਰੋਂ ਵੀ ਫੰਡ ਆਇਆ, ਲੋਕਾਂ ਨੇ ਵੀ ਦਿੱਤਾ ਸਰਕਾਰ ਦੇ ਖਜ਼ਾਨੇ 'ਚ, ਪਰ ਰਾਣਾ ਜੀ ਨੇ ਪਹਿਲ ਕਰੀ ਹੈ, ਜਦੋਂ ਕਿ ਸਰਕਾਰਾਂ ਵੱਲੋਂ ਅੱਜ ਤੱਕ ਮੈਂ ਪਤਾ ਕਰਿਆ ਕੋਈ ਵੀ ਮੁੱਢਲੀ ਸਹਾਇਤਾ ਨਹੀਂ ਕੀਤੀ ਗਈ, ਆਰਥਿਕ ਤੌਰ ਤੇ ਹੋਵੇ ਚਾਹੇ। ਇਹ ਰਾਣਾ ਜੀ ਨੇ ਜਿਹੜਾ ਪੰਜਾਬ ਦਾ ਮਾਨ ਤਾਂ ਵਧਾਇਆ ਹੀ ਹੈ, ਪਰ ਇੱਕ ਸਨਾਤਨ ਦਾ ਝੰਡਾ ਵੀ ਇਹਨਾਂ ਨੇ ਬੁਲੰਦ ਕਰਿਆ। ਇੱਕ ਸਨਾਤਨੀ ਹੋ ਕੇ ਉਸਨੇ ਪੰਜਾਬ ਵਾਸਤੇ ਜਿਹੜਾ ਬਹੁਤ ਵੱਡਾ ਕੰਮ ਕਰਿਆ। ਦੂਸਰਾ, ਸਾਡਾ ਸਮਾਣਾ ਦੇ ਅੰਦਰ ਬਾਈ ਗੁਰਜੀਤ ਸਿੰਘ, ਜੋ ਇੱਕ ਸਾਲ ਤੋਂ ਸਾਡੇ ਸਨਾਤਨ ਦੇ ਗ੍ਰੰਥਾਂ ਵਾਸਤੇ, ਚਾਹੇ ਗੀਤਾ ਹੋਵੇ, ਚਾਹੇ ਰਮਾਇਣ ਹੋਵੇ, ਚਾਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਹੋਵੇ, ਚਾਹੇ ਕੁਰਾਨ ਹੋਵੇ, ਸਾਰਿਆਂ ਦੀ ਬੇਅਦਬੀ ਵਾਸਤੇ ਸਖਤ ਕਾਨੂੰਨ ਦੀ ਮੰਗ ਲੈ ਕੇ ਇੱਕ ਮੀਂਹ ਜਾਵੇ, ਹਨੇਰੀ ਜਾਵੇ, ਇੱਕ ਸਾਲ ਤੋਂ ਲਗਾਤਾਰ 400 ਫੁੱਟ ਦੀ ਉਚਾਈ ਤੇ ਬੈਠ ਕੇ ਬਹੁਤ ਵੱਡਾ ਸੰਘਰਸ਼ ਕਰ ਰਹੇ ਹੈ। ਰਾਣਾ ਜੀ ਨੂੰ ਇਸ ਗੱਲ ਦਾ 2 ਦਿਨ ਪਹਿਲਾਂ ਹੀ ਪਤਾ ਚੱਲਿਆ ਤੇ ਬਹੁਤ ਇਹ ਰੋਸ਼ ਵੀ ਹੋਇਆ ਇਸ ਗੱਲ ਦਾ, ਇਹਨਾਂ ਨੂੰ ਦੁੱਖ ਵੀ ਹੋਇਆ। ਤਾਂ ਇਹਨਾਂ ਨੇ 1 ਤਰੀਕ ਨੂੰ, 1 ਅਕਤੂਬਰ ਨੂੰ ਪੰਜਾਬ ਦੇ ਅੰਦਰ, ਹਰਿਆਣਾ ਦੇ ਅੰਦਰ ਇੱਕ ਬਹੁਤ ਵੱਡੀ ਰਾਣਾ ਜੀ ਵੱਲੋਂ ਕਾਲ ਦਿੱਤੀ ਗਈ ਹੈ ਇਕੱਠ ਕਰਨ ਦੀ, ਉਸ ਸਿੰਘ ਦੇ ਸਮਰਥਨ ਵਿੱਚ ਜੋ ਧਰਮ ਦੇ ਲਈ ਇੱਕ ਮੈਂ ਕਹਾਂਗਾ ਸੂਲੀ ਤੇ ਚੜ੍ਹ ਕੇ ਬੈਠਿਆ। ਉਹਦੇ ਵਾਸਤੇ ਗਊ ਰਕਸ਼ਾ ਦਲ ਇਹਨਾਂ ਦਾ ਪੂਰਾ ਸਮਰਥਨ ਕਰਦਾ ਹੈ। ਰਾਣਾ ਜੀ ਦੇ ਨਾਲ ਸਾਡਾ ਜਿਹੜਾ ਸੰਗਠਨ ਹੈ, ਹਰ ਸ਼ਹਿਰ ਚੋਂ ਟੀਮਾਂ ਆ ਕੇ ਉੱਥੇ ਇਹਨਾਂ ਦੇ ਨਾਲ ਸ਼ਾਮਲ ਹੋਣਗੀਆਂ।
ਪਰਵਾਨਾ ਜੀ, ਅੱਜ ਰਾਮ ਸਿੰਘ ਰਾਣਾ ਵੀ ਜਿਹੜੇ ਰਾਜਪੁਰਾ ਪਹੁੰਚੇ ਨੇ, ਜਿਸ ਤਰ੍ਹਾਂ ਭਾਈ ਗੁਰਜੀਤ ਸਿੰਘ ਖਾਲਸਾ ਜੀ ਜਿਹੜੇ ਨੇ ਉੱਥੇ ਟਾਵਰ ਤੇ ਬੈਠੇ ਨੇ, 1 ਸਾਲ ਦਾ ਸਮਾਂ ਹੋ ਚੁੱਕਿਆ ਜੀ, ਕੀ ਅਪੀਲ ਕਰਨਾ ਚਾਹੋ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਵੀ ਅੱਜ ਜੇ ਆਪਾਂ ਧਰਮ ਦੀ ਗੱਲ ਕਰੀਏ ਤਾਂ ਹਿੰਦੂ ਧਰਮ ਤੋਂ ਵੀਰ ਸਤੀਸ਼ ਹੋ ਗਏ, ਰਾਣਾ ਜੀ ਹੋ ਗਏ ਤੇ ਸਿੱਖ ਧਰਮ ਤੋਂ ਚਲੋ ਮੈਨੂੰ ਮੌਕਾ ਮਿਲਿਆ ਸੀ, ਇਕੱਠੇ ਬੈਠੇ ਹਾਂ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਜੇ ਕੋਈ ਕਾਰਜ ਕਿਸੇ ਦਾ ਸਾਂਝਾ ਹੋਵੇ ਤੇ ਉੱਥੇ ਆਪਾਂ ਨੂੰ ਆਪਣੇ ਜਿਹੜੇ ਵਿਤਕਰੇ ਨੇ ਉਹਨਾਂ ਨੂੰ ਸਾਈਡ ਤੇ ਰੱਖ ਕੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਔਰ ਜਿਹੜੀ ਵੀਰ ਗੁਰਜੀਤ ਸਿੰਘ ਦੀ ਆਪਾਂ ਗੱਲ ਕਰ ਰਹੇ ਹਾਂ, ਸਭ ਤੋਂ ਪਹਿਲਾਂ ਤਾਂ ਇਸ ਗੱਲ ਦੀ ਜਾਣਕਾਰੀ ਸਾਰਿਆਂ ਨੂੰ ਹੋਣੀ ਚਾਹੀਦੀ ਆ ਵੀ ਗੁਰਜੀਤ ਸਿੰਘ ਲਗਭਗ 11.5 ਮਹੀਨੇ ਤੋਂ ਜੇਕਰ ਉਹ ਟਾਵਰ ਤੇ ਬੈਠਾ, ਟਾਵਰ ਮੋਰਚਾ ਸਮਾਣਾ ਦਾ ਵੱਜਦਾ ਹੈ, ਉਹ ਇਸ ਕਰਕੇ ਨਹੀਂ ਬੈਠਾ ਵੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਨਾਲ ਕੋਈ ਬੇਅਦਬੀ ਕਰਦਾ ਤੇ ਉਹਨੂੰ ਸਖਤ ਸਜ਼ਾ ਮਿਲੇ। ਉਹ ਇਸ ਕਰਕੇ ਬੈਠਾ ਹੈ ਵੀ ਜਿਹੜੇ ਵੀ ਧਰਮ ਦੇ ਗ੍ਰੰਥ ਦੀ, ਭਾਵੇਂ ਉਹ ਸਨਾਤਨ ਧਰਮ ਦੇ ਗ੍ਰੰਥ ਨੇ, ਗੀਤਾ ਹੈ, ਭਾਗਵਤ ਗੀਤਾ ਹੈ, ਰਮਾਇਣ ਹੈ, ਜਿਹੜੇ ਵੀ ਉਪਨਿਸ਼ਦ ਦਾ ਕੋਈ ਵੀ ਗ੍ਰੰਥ ਹੈ, ਜਾਂ ਆਪਾਂ ਕ੍ਰਿਸਚੀਅਨਿਟੀ ਚਲੇ ਜਾਂਦੇ ਹਾਂ ਉਹਨਾਂ ਦੀ ਬਾਈਬਲ ਹੈ, ਤੇ ਜਾਂ ਆਪਾਂ ਇਸਲਾਮ ਚਲੇ ਜਾਂਦੇ ਹਾਂ ਉਹਨਾਂ ਦੀ ਕੁਰਾਨ, ਪਵਿੱਤਰ ਕੁਰਾਨ ਹੈ, ਉਹ ਕਿਸੇ ਵੀ ਧਰਮ ਦੀ ਬੇਅਦਬੀ ਹੋਵੇ ਵੀ ਕੋਈ ਵੀ ਬੰਦਾ ਕਿਸੇ ਵੀ ਧਰਮ ਦੇ ਗ੍ਰੰਥ ਦੀ ਬੇਅਦਬੀ ਨਾ ਕਰੇ, ਉਹਦੇ ਤੇ ਸਖਤ ਤੋਂ ਸਖਤ ਕਾਨੂੰਨ ਜਿਹੜਾ ਉਹ ਬਣਾਉਣਾ ਚਾਹੀਦਾ। ਪਰ ਮੈਨੂੰ ਅੱਜ ਇਸ ਗੱਲ ਦੀ ਵੱਡੀ ਖੁਸ਼ੀ ਆ ਵੀ ਜੇਕਰ ਹਿੰਦੂ ਸਮਾਜ ਆ, ਵੀਰ ਸਤੀਸ਼ ਬੈਠਾ, ਇਹ ਗਊ ਰਕਸ਼ਾ ਦਲ ਦੇ ਸਾਡੇ ਰਾਜਪੁਰ 'ਚ ਬਹੁਤ ਵੱਡੇ ਪੱਧਰ ਤੇ ਜ਼ਿੰਮੇਵਾਰੀਆਂ ਨਿਭਾਉਂਦੇ ਨੇ ਔਰ ਅਸੀਂ ਕਈ ਮਤਲਬ ਇਸ ਜਗ੍ਹਾ ਤੇ ਇਕੱਠੇ ਵੀ ਹੋਏ ਆ, ਰਲ ਕੇ ਵੀ ਕੰਮ ਕੀਤਾ ਹੈ। ਪਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਵੀ ਅੱਜ ਵੀਰ ਗੁਰਜੀਤ ਸਿੰਘ ਦੇ ਇਸ ਮੁੱਦੇ ਨੂੰ ਕੱਲਾ ਸਿੱਖਾਂ ਦਾ ਮੁੱਦਾ ਨਾ ਸਮਝ ਕੇ, ਇੱਕ ਸਮਾਜ ਦਾ ਮੁੱਦਾ ਸਮਝ ਕੇ ਵੀਰ ਰਾਮ ਸਿੰਘ ਰਾਣਾ ਨੇ ਜੇ ਆਵਾਜ਼ ਚੱਕੀ ਆ ਤਾਂ ਉਸ ਆਵਾਜ਼ ਨੂੰ ਹੋਰ ਉੱਪਰ ਤੱਕ ਲੈ ਕੇ ਜਾਣ ਵਿੱਚ ਮੈਂ ਤੇ ਮੇਰੇ ਨਾਲ ਜਿੰਨੇ ਵੀ ਪਿਆਰ ਕਰਨ ਵਾਲੇ ਜਥੇਬੰਦੀਆਂ ਨੇ ਜਾਂ ਸਾਡੇ ਕੌਮ ਦੇ ਜਿਹੜੇ ਯੋਧੇ ਜੁਝਾਰੂ ਭਰਾ ਨੇ, ਉਹ ਸਾਰੇ ਵੀਰ ਰਾਮ ਸਿੰਘ ਰਾਣਾ ਦੇ ਨਾਲ 1 ਅਕਤੂਬਰ ਨੂੰ ਪਿੱਛੇ ਨਹੀਂ, ਅੱਗੇ ਹੋ ਕੇ ਤੁਰਨਗੇ। ਇਸ ਗੱਲ ਦਾ ਜਿਹੜਾ ਮੈਂ ਵਾਅਦਾ ਵੀਰ ਰਾਮ ਸਿੰਘ ਰਾਣਾ ਦੇ ਨਾਲ ਕਰਦਾ ਵੀ ਜੇ ਤੁਸੀਂ ਸਾਡੇ ਭਰਾ ਦੀ ਪਿੱਠ ਉੱਤੇ ਆਏ ਹੋ ਤੇ ਪਿੱਠ ਅਸੀਂ ਤੁਹਾਡੀ ਵੀ ਨਹੀਂ ਲੱਗਣ ਦਿੰਦੇ। ਪੂਰਾ ਵੱਡਾ ਇਕੱਠ ਕਰਕੇ ਉਸ ਦਿਨ ਅਸੀਂ ਜਿਹੜਾ ਸਮਾਣੇ ਜਿਹੜਾ ਪਹੁੰਚਾਂਗੇ। ਸੋ ਇਹ ਵੀਰ ਗੁਰਜੀਤ ਸਿੰਘ ਦੀ ਨਹੀਂ, ਇੱਕ ਸਮਾਜ ਦੀ, ਇੱਕ ਇਨਸਾਨੀਅਤ ਦੀ ਗੱਲ ਵੀ 11 ਮਹੀਨੇ ਤੋਂ ਕਿੰਨੇ ਫੁੱਟ, ਲਗਭਗ 100 150 ਫੁੱਟ ਤੋਂ 400 ਫੁੱਟ ਬੰਦਾ ਉੱਪਰ ਬੈਠਾ ਹੈ, ਗਰਮੀ ਵੱਖਰੀ ਝੱਲ ਰਿਹਾ, ਸਰਦੀ, ਗਰਮੀ ਦੀ ਗੱਲ ਕਰੀਏ ਤਾਂ ਜੇ ਥੱਲੇ 40 ਹੈ ਤਾਂ ਉੱਥੇ 60 ਹੈ। ਜੇ ਸਰਦੀ ਦੀ ਗੱਲ ਕਰੀਏ, ਇੱਥੇ 20 ਟੈਂਪਰੇਚਰ ਹੈ ਤਾਂ ਉੱਥੇ 5 ਹੈ। ਸੋ ਕਹਿਣ ਦਾ ਭਾਵ ਉੱਥੇ ਟੈਂਪਰੇਚਰ ਹੀ ਡਿਫਰੈਂਟ ਹੋ ਜਾਂਦਾ ਹੈ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਆਪਾਂ ਇਕੱਠੇ ਹੋਈਏ। ਇਹ ਕਿਸੇ ਸਿੱਖ ਦਾ ਮੁੱਦਾ ਨਹੀਂ, ਇਹ ਕਿਸੇ ਹਿੰਦੂ ਦਾ ਮੁੱਦਾ ਨਹੀਂ, ਇਹ ਕਿਸੇ ਮੁਸਲਮਾਨ ਦਾ ਮੁੱਦਾ ਨਹੀਂ, ਕਿਸੇ ਈਸਾਈ ਦਾ ਮੁੱਦਾ ਨਹੀਂ, ਇਹ ਮਾਨਵਤਾ ਦਾ ਮੁੱਦਾ ਹੈ। ਕਿਉਂਕਿ ਗ੍ਰੰਥ ਜਿਹੜੇ ਨੇ ਸਾਰੇ ਧਰਮਾਂ ਦੇ ਜਿਹੜੇ ਸਤਿਕਾਰਤ ਨੇ, ਸਾਂਝੇ ਨੇ। ਇਹ ਪਿਆਰ ਦਾ ਸੁਨੇਹਾ ਜੇ ਵੀਰ ਰਾਮ ਸਿੰਘ ਰਾਣਾ ਨੇ ਦਿੱਤਾ ਹੈ ਜਾਂ ਵੀਰ ਸਤੀਸ਼ ਹਰੀ ਸਾਡੇ ਨਾਲ ਬੈਠੇ ਨੇ, ਮੈਂ ਵਾਅਦਾ ਕਰਦਾ ਵੀ ਦਮਦਮੀ ਟਕਸਾਲ ਜਥਾ ਰਾਜਪੁਰਾ ਦੇ ਵੱਲੋਂ ਜਿੰਨਾ ਵੱਧ ਤੋਂ ਵੱਧ ਸਹਿਯੋਗ ਹੋਏਗਾ, ਉਹ ਅਸੀਂ ਵੀਰ ਗੁਰਜੀਤ ਸਿੰਘ ਨੂੰ ਕਰਾਂਗੇ, ਪਰ ਰਾਮ ਸਿੰਘ ਰਾਣਾ ਦੇ ਅਸੀਂ ਪਿੱਠ ਨਹੀਂ ਲੱਗਣ ਦੇਵਾਂਗੇ ਜੇ ਇਹਨੇ ਇਹ ਆਵਾਜ਼ ਚੁੱਕੀ ਹੈ।
ਪਰਵਾਨਾ ਜੀ, ਜੇਕਰ ਗੱਲ ਕੀਤੀ ਜਾਵੇ ਤਾਂ 11 ਮਹੀਨੇ ਦਾ ਸਮਾਂ ਹੋ ਚੁੱਕਿਆ ਜੀ, ਸਿਰਫ ਉਹ ਧਾਰਮਿਕ ਜਿਹੜੇ ਆਪਣੇ ਗ੍ਰੰਥ ਸਾਹਿਬ ਨੇ ਉਹਨਾਂ ਦੀ ਜਿਹੜੀ ਹੈ ਉਹਨਾਂ ਨੂੰ ਕੋਈ ਜਿਵੇਂ ਸਜ਼ਾ ਹੋਏ ਜਿੱਥੇ ਜਿਹੜੇ ਇਵੇਂ ਦੀਆਂ ਘਟਨਾਵਾਂ ਕਰਦੇ ਨੇ, ਕਿ 11 ਮਹੀਨੇ ਦਾ ਸਮਾਂ ਲੱਗ ਗਿਆ ਜੀ ਇੱਥੇ।
ਦੇਖੋ ਜੀ, ਇਹ ਤਾਂ ਸਰਕਾਰਾਂ ਨੂੰ ਸੋਚਣਾ ਚਾਹੀਦਾ ਨਾ। ਇੱਥੇ ਆਪਾਂ ਸਭ ਤੋਂ ਵੱਡੀ ਗੱਲ ਕਰਦੇ ਹਾਂ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ ਤੁਹਾਨੂੰ ਇਹ ਗੱਲ ਜਾਣ ਕੇ ਰੱਖਣੀ ਚਾਹੀਦੀ ਹੈ ਵੀ ਹੁਣ ਤੱਕ ਦੋ ਮੁੱਖ ਮੰਤਰੀ ਬਣ ਚੁੱਕੇ ਨੇ। ਇੱਕ ਪ੍ਰਕਾਸ਼ ਸਿੰਘ ਬਾਦਲ ਦੇ ਟਾਈਮ ਜਦੋਂ ਬੇਅਦਬੀ ਹੋਈ, ਉਸ ਤੋਂ ਬਾਅਦ ਕੈਪਟਨ ਮੁੱਖ ਮੰਤਰੀ ਬਣਿਆ ਤਾਂ ਉਹਨੇ ਸਹੁੰ ਚੁੱਕੀ ਸੀ ਵੀ ਮੈਂ ਆ ਗੁਟਕਾ ਸਾਹਿਬ ਦੀ ਸਹੁੰ ਚੱਕਦਾ ਵੀ ਮੈਂ ਜਿਨ੍ਹਾਂ ਨੇ ਬੇਅਦਬੀ ਕੀਤੀ ਸਜ਼ਾ ਦਵਾਵਾਂਗਾ। ਉਸ ਤੋਂ ਬਾਅਦ ਫਿਰ ਹੁਣ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ ਤੇ ਇਹਨਾਂ ਨੇ ਵੀ ਪਹਿਲਾਂ ਇਹੀ ਰੱਖਿਆ ਵੀ ਅਸੀਂ ਜਿਹੜਾ ਕਾਨੂੰਨ ਆ, ਸਖਤ ਕਾਨੂੰਨ ਬਣਾਵਾਂਗੇ, ਸਖਤ ਸਜ਼ਾਵਾਂ ਲਵਾਂਗੇ। ਪਰ ਸਰਕਾਰਾਂ ਇਹ ਬੇਅਦਬੀ ਦੇ ਮਾਮਲੇ 'ਚ ਇਹਨੂੰ ਵਰਤ ਕੇ ਆਪਣੀਆਂ ਸਰਕਾਰਾਂ ਤਾਂ ਬਣਾ ਗਈਆਂ, ਪਰ ਜਿਹੜਾ ਪਰਨਾਲਾ ਉਹ ਉੱਥੇ ਦਾ ਉੱਥੇ ਹੀ ਹੈ। ਸੋ ਇਸ ਕਰਕੇ ਲੋਕਾਂ ਨੂੰ ਇਕੱਠੇ ਹੋਣਾ ਪੈਣਾ ਹੈ, ਇੱਥੇ ਸਮਾਜ ਨੂੰ ਇਕੱਠੇ ਹੋਣਾ ਪੈਣਾ ਹੈ, ਇੱਥੇ ਇੱਕ ਸਾਂਝੀਵਾਲਤਾ ਦਾ ਸੁਨੇਹਾ ਦੇਣਾ ਪੈਣਾ ਹੈ, ਤਾਂ ਜਾ ਕੇ ਅਸੀਂ ਸਰਕਾਰ ਤੇ ਪ੍ਰੈਸ਼ਰ ਬਣਾ ਕੇ ਇਸ ਕਾਨੂੰਨ ਨੂੰ ਲਾਗੂ ਕਰਾ ਸਕਦੇ ਹਾਂ।
ਠੀਕ ਹੈ।
ਰਾਣਾ ਜੀ, ਅੱਜ ਰਾਜਪੁਰੇ ਪਹੁੰਚੇ ਹੋ ਜੀ, ਉਹਦੇ ਬਾਰੇ ਜਾਣਕਾਰੀ।
भाई जी, पहले तो वाहिगुरु जी का खालसा, वाहिगुरु जी की फतेह। सभी भाइयों को राम राम, सत श्री अकाल। जी भाई जी, बताएं।
सर, आज राजपुरा पहुंचने का मेन मकसद आपका क्या है जी?
राजपुरा पहुंचने का मेन मकसद कुछ नहीं है, मेन मकसद सिर्फ एक ही है। सारे राजपुरा वासियों से, सारे एरिया वासियों से आज विनती करने आए हैं भाइयों के बीच में कि जो हमारे गुरजीत सिंह जी खालसा भाई पिछले एक साल से एक टावर के ऊपर, जो 400 फुट ऊंचे टावर पे समाना में तपस्या कर रहे हैं, किस चीज की तपस्या कर रहे हैं? वो तपस्या कर रहे हैं श्री गुरु ग्रंथ साहिब जी की बेअदबी को लेके एक सख्त कानून बने, हमारे ग्रंथ गीता के लिए एक सख्त कानून बने, बाइबल और कुरान के लिए सख्त कानून बने। तो हमने 1 तारीख की एक कॉल दी है कि भी सभी भाई ज्यादा से ज्यादा संख्या में पहुंच के उनका हौसला बढ़ाए और सरकारों को दिखाएं कि गुरजीत सिंह खालसा जी अकेले नहीं है, सिख धर्म अकेला नहीं है, यहाँ सनातन धर्म सिख धर्म से पहले खड़ा होगा। ये हम सब की जिम्मेवारी है। मेरे जितने भी भाई इस वीडियो को ज्यादा से ज्यादा देख रहे हैं, सभी वीडियो को ज्यादा से ज्यादा शेयर करें ताकि हर आदमी जिसके दिल में एक इंसानियत है, जो हर आदमी एक धर्म से प्यार करता है, धर्म चाहे कोई भी हो, लेकिन हमारा फर्ज है, जब एक भाई एक साल से सभी धर्मों को इज्जत दिलवाने के लिए बैठा है तो हमारी भी जिम्मेवारी बनती है उस भाई का हौसला बढ़ाए। और सभी भाई, मैं पूरे राजपुरा वासियों से हाथ जोड़ के रिक्वेस्ट करता हूं, 1 तारीख को 12 बजे तक सभी ने समाना पहुंचना है। ये गिनती लाखों में नहीं, कई लाख होनी चाहिए, ये कई हजार नहीं, कई लाखों में गिनती होनी चाहिए। तो सभी अगर वहां पहुंचेंगे तो सरकारों को तक मैसेज पहुंचाना बहुत आसान होगा, क्यों ये अकेले स्टेट गवर्नमेंट का काम नहीं है, इसमें सेंट्रल गवर्नमेंट की भी अनुमति चाहिए। तो वो तभी होगा जब हमारा कठ बहुत ज्यादा होगा। 12 अक्टूबर को एक साल उनको हो रहा है, उनका एक साल पूरा होने से पहले हमने इस आंदोलन को, मतलब जो उनकी डिमांड है उस डिमांड को पूरा कराना है। और वो सभी सनातन धर्म की, पूरे सिख धर्म की, पूरे मुस्लिम धर्म की और पूरे ईसाई धर्म के लिए लड़ाई लड़ रहा है। तो हमें उन भाई को कभी भी इस चीज का एहसास नहीं होना चाहिए कि भाई मेरे साथ नहीं कोई खड़ा हुआ, हमें उसकी ताकत बनना है।
ਰਾਣਾ ਜੀ, ਜਿਵੇਂ ਤੁਸੀਂ ਉਹਨਾਂ ਨੂੰ ਮਿਲ ਕੇ ਵੀ ਆਏ ਹੋ ਭਾਈ ਸਾਹਿਬ ਖਾਲਸਾ ਜੀ ਨੂੰ, ਤੇ ਉਹਨਾਂ ਦਾ ਇੱਕ ਮੁੱਦਾ ਹੈ ਕਿ ਉਹ ਬੇਅਦਬੀਆਂ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਦੀ ਮੰਗ ਕਰ ਰਹੇ ਹੈ।
जी।
ਤੁਸੀਂ ਕੀ ਸਮਝਦੇ ਹੋ ਵੀ ਉਹ ਇੱਕ ਸਾਲ ਤੋਂ ਟਾਵਰ ਤੇ ਚੜੀ ਬੈਠੇ ਹੈ, ਧਾਰਮਿਕ ਸੰਸਥਾਵਾਂ ਦੇ ਕਈ ਲੋਕ ਉਹਨਾਂ ਨੂੰ ਮਿਲ ਵੀ ਆਏ, ਤੁਸੀਂ ਵੀ ਮਿਲ ਆਏ, ਪਰ ਹਜੇ ਤੱਕ ਕੋਈ ਰਾਜਸੀ ਮੁੱਦਾ?
अब वही चीज सरकारों को दिखाना है, क्योंकि आज तक सरकारों ने सोचा है कि भाई ये सिर्फ सिख धर्म वाले लोग हैं, लेकिन जब एक सनातन धर्म, एक सभी धर्म मिलजुल के उस भाई का हौसला बढ़ाएंगे, क्योंकि वो लड़ाई एक अकेले श्री गुरु ग्रंथ साहिब जी के लिए नहीं लड़ रहे, वो सभी धर्मों के लिए जो अपने जो भी ग्रंथ है उनके लिए लड़ाई लड़ रहे हैं। तो हमारी जिम्मेवारी बनती है, जब सभी भाई इकट्ठा होकर हाँ का नारा मारेंगे तो सरकारों की मजबूरी बनेगी उस चीज को अनुमति देना।
राणा जी, आप क्या समझ रहे हैं इसके पीछे कारण क्या है, क्यों नहीं सरकार इसके लिए कोई सख्त कानून बना रही, आप क्या समझते हैं?
ये सरकारों के षड्यंत्र हैं, कभी भी एक धर्म को दूसरे धर्म से जुड़ने नहीं देना चाहते, तो जिसके कारण आज हमारा हिंदुस्तान एक मतलब आजाद होते हुए गुलामी की तरह जी रहा है। तो हमारा फर्ज बनता है हमें इस मिशन में सबसे आगे खड़े होकर इस मिशन को पूरा करना है। और जो भी बेअदबी को अगर हम अपने पंजाब में कानून नहीं बनवा सकते तो हमारे फिर लानत है हमारे को यहाँ रहने पे भी।
ਪੰਜਾਬ ਸਰਕਾਰ ਵੱਲੋਂ ਵਿਧਾਨ ਸਭਾ 'ਚ ਵੀ ਮੁੱਦਾ ਚੁੱਕਿਆ ਗਿਆ ਸੀ ਇਸ ਬੇਅਦਬੀਆਂ ਨੂੰ ਲੈ ਕੇ।
भाई जी, सरकारों ने कुछ नहीं करना, सरकारें सिर्फ और सिर्फ गुमराह करती हैं, लेकिन अगर हम सब एक होंगे तो हमारी आवाज बहुत दूर तक जाएगी। देश विदेश बैठे जितने भी मेरे भाई हैं, चाहे वो सिख कौम से हैं चाहे हिंदू कौम से हैं, आपके गांव में आपके एरिया में जो भी कोई भाई है उनको मैसेज करना है आपने। सभी भाई किसानी आंदोलन में लाखों आदमी वहां इकट्ठा हुआ। मैं सभी किसान भाइयों से भी, अगर राम सिंह राणा ने किसी भाई के लिए कुछ किया है तो मैं आपसे हाथ जोड़ के, पल्ला पसार के भीख मांगता हूं, 1 तारीख को हमने वो माहौल बनाना है कि सभी सरकारों को ये पता लगे भाई हाँ, कुछ माहौल बना है, जिससे जो हमारे भाई गुरजीत सिंह खालसा की डिमांड है कि श्री गुरु ग्रंथ साहिब की बेअदबी जो हो रही है या गीता, कुरान, बाइबल की जो बेअदबी हो रही है, उसके लिए सख्त कानून बने, सख्त सजा बने।
ਇਹ ਸਿਰਫ 1 ਤਰੀਕ ਨੂੰ ਇੱਕ ਦਿਨ ਵਾਸਤੇ ਹੈ ਕਿ ਇਹ ਲੰਮਾ ਸਮਾਂ ਹੈ ਜੀ?
नहीं, ये एक दिन के लिए है। फिर सरकार को हम एक टाइम देंगे, भाई इतने टाइम के अंदर अंदर आपको ये कानून बनाना पड़ेगा। ये हमारी आपसे हाथ जोड़ के, सरकारों से भी हमारी कोई निजी दुश्मनी नहीं है, ना कोई हमारा कोई पॉलिटिक्स पार्टी एजेंडा है। हमारा एजेंडा सिर्फ एक ही है, जो एक सभी धर्मों के लिए जरूरी है, एक मान सम्मान होना, वो दिलवा के रहेंगे।
ਜਿਸ ਤਰ੍ਹਾਂ ਰਾਣਾ ਜੀ, ਕਿਸਾਨ ਅੰਦੋਲਨ ਜਿਹੜਾ ਹੈ ਕਾਫੀ ਲੰਮਾ ਚਲਾ ਗਿਆ ਸੀਗਾ, ਲੱਗਦਾ ਤੁਹਾਨੂੰ ਵੀ ਇਸ ਤਰ੍ਹਾਂ ਲੰਮਾ ਵੀ ਤੁਸੀਂ ਇਸ ਅੰਦੋਲਨ ਚਲਾਓਗੇ ਫਿਰ?
वो समय निश्चित करेगा, वो सरकारों के हाथ में है इसको। लेकिन हम ये है, हम जब तक चैन से नहीं बैठेंगे जब तक इस चीज का हल नहीं होगा।
ਰਾਣਾ ਜੀ, ਤੁਸੀਂ ਹੜ੍ਹ ਪੀੜਤਾਂ ਵਾਸਤੇ ਬਹੁਤ ਵੱਡੀ ਇੱਕ ਸੇਵਾ ਤੁਹਾਨੂੰ ਪਰਮਾਤਮਾ ਨੇ ਬਖਸ਼ੀ ਹੈ, ਤੁਸੀਂ ਪਰਫਾਰਮ ਕਰਨ ਜਾ ਰਹੇ ਹੋ, ਉਹਦੇ ਬਾਰੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਜੀ?
भाई जी, आज बाढ़ के कारण, हड़ के कारण जो पंजाब के हालात बने हुए हैं, उसमें हर भाई की जिम्मेवारी है भाई कुछ ना कुछ करे। तो उसमें हमने भी अपनी तरफ से जो तिलफुल था किसान भाइयों के लिए, पहले महीने में हमने ट्रैक्टर अनाउंस किए हैं। आगे हम जिन भाइयों के मकान गिरे हैं, जिनके पशु, उनके लिए भी हम जो भी डिसीजन होगा बेस्ट से बेस्ट लेंगे।
ਇਹ ਕੀ ਪ੍ਰੋਸੀਜਰ ਕੀ ਹੋਵੇ? ਤੁਸੀਂ ਕਿਸ ਤਰ੍ਹਾਂ ਟਰੈਕਟਰ ਡਿਵਾਈਡ ਕਰੋਗੇ? ਮਤਲਬ ਇੱਕ ਪਿੰਡ ਨੂੰ ਇੱਕ ਦੋਗੇ ਜਾਂ ਮਤਲਬ
नहीं, एक पिंड का एक का कोई चक्कर नहीं है इसमें। जिन भाइयों को ट्रैक्टर की जरूरत है, वो आवाज पंजाब की वेबसाइट है, उस पर रजिस्ट्रेशन करें, हमारी टीम सर्वे करेगी। जितने भी भाई मैक्सिमम देखेंगे हम भाई हाँ ज्यादा नुकसान जिसका है, हमने 1100 ट्रैक्टर देने हैं। इन 1100 ट्रैक्टरों में हमारी तरफ से डाउन पेमेंट है, आरसी के पैसे हैं और इंश्योरेंस के पैसे हैं। बाकी जो लोन होएगा वो किसान 6 महीने बाद किस्त देनी है, जब तक किसान स्ट्रांगली खड़ा हो जाएगा। वो ट्रैक्टर भी लाइफ टाइम किसान के पास रहना है, हम दे के वापस नहीं लेंगे।
ਕੀ ਲੱਗਦਾ ਜੀ ਤੁਹਾਨੂੰ ਇਨ ਫਿਊਚਰ ਇਹ 1100 ਤੋਂ ਤੁਸੀਂ ਵਧਾ ਵੀ ਸਕਦੇ ਹੋ ਜੀ ਇਹਨਾਂ ਦੀ?
बिल्कुल बढ़ भी सकते हैं, वो परमपिता परमात्मा का आशीर्वाद चाहिए, भाइयों का प्यार चाहिए। जितने ज्यादा से ज्यादा हम कर पाएंगे हमारा सौभाग्य होगा।